ਕਲਯੁਗ ਦਾ ਸਮਾਂ ਹੈ ਤੇ ਹਰ ਦਿਨ ਜੱਗੋਂ 13ਵੀਂ ਗੱਲ ਸਾਹਮਣੇ ਆਉਂਦੀ ਰਹਿੰਦੀ ਹੈ। ਕਦੇ ਕਿਸੇ ਥਾਂ ਤੇ ਸਕੇ ਰਿਸ਼ਤੇ ਤਾਰ-ਤਾਰ ਹੋ ਰਹੇ ਹੈ ਅਤੇ ਕਦੇ ਕਿਤੇ ਸ਼ਰਮਸਾਰ। ਕਦੇ ਕੋਈ ਪੁੱਤ ਮਾਂ ਦਾ ਕਤਲ ਕਰ ਰਿਹਾ ਹੈ ਤੇ ਕਦੇ ਮਾਂ ਪੁੱਤ ਦਾ ਕਤਲ ਕਰ ਰਹੀ ਹੈ। ਬਿਲਕੁਲ ਤੁਸੀਂ ਸਹੀ ਸੁਣਿਆ। ਸੋ ਬਿਲਕੁਲ ਇਹ ਖਬਰ ਪੰਜਾਬ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਾਂ ਨੇ ਆਪਣੇ ਪੁੱਤ ਦਾ ਹੀ ਕਤਲ ਕਰ ਦਿੱਤਾ। ਦਰਅਸਲ ਬੀਤੇ ਦਿਨ ਮਾਨਸਾ ਦੇ ਬੱਸ ਸਟੈਂਡ ਤੇ ਇੱਕ 10 ਸਾਲਾ ਬੱਚੇ ਦੀ ਲਾਸ਼ ਮਿਲੀ ਸੀ ਤੇ ਉਸ ਤੋਂ ਬਾਅਦ ਇਸ ਬੱਚੇ ਦੀ ਤਸਵੀਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਔਰ ਇਹ ਤਸਵੀਰਾਂ ਵਾਇਰਲ ਹੁੰਦੇ ਹੁੰਦੇ ਇਸ ਬੱਚੇ ਦੇ ਘਰ ਵਾਲਿਆਂ ਤੱਕ ਵੀ ਪਹੁੰਚ ਗਈਆਂ। ਹੁਣ ਇਸ ਖਬਰ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਇਸ ਬੱਚੇ ਦੇ ਚਾਚਾ ਅਮਨਦੀਪ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਅੱਖਾਂ ਖੋਲ੍ਹਦੇ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਇਸ ਬੱਚੇ ਦਾ ਕਾਤਲ ਇਸ ਦੀ ਮਾਂ ਹੀ ਹੈ। ਮ੍ਰਿਤਕ ਬੱਚੇ ਦੇ ਚਾਚੇ ਨੇ ਕਿਹਾ ਕਿ ਜਦੋਂ ਇਹ ਤਸਵੀਰਾਂ ਮੇਰੇ ਕੋਲੇ ਪਹੁੰਚੀਆਂ, ਸੋਸ਼ਲ ਮੀਡੀਆ ਤੇ ਮੈਂ ਦੇਖੀਆਂ, ਤਾਂ ਮੈਂ ਨਾਲ ਦੀ ਨਾਲ ਇਸ ਬੱਚੇ ਦੀ ਮਾਂ ਨੂੰ ਫੋਨ ਕੀਤਾ ਔਰ ਕਿਹਾ ਕਿ ਆਪਣਾ ਬੱਚਾ ਕਿੱਥੇ ਹੈ। ਉਹਨੇ ਪਹਿਲਾਂ ਤਾਂ ਕਿਹਾ ਕਿ ਇਹ ਨਾਨਕੀ ਗਿਆ ਹੋਇਆ ਹੈ। ਉਸ ਤੋਂ ਬਾਅਦ ਮੈਂ ਫੇਰ ਦੁਬਾਰਾ ਜਦੋਂ ਫੋਨ ਕੀਤਾ, ਫੇਰ ਉਹਨੇ ਕਿਹਾ ਕਿ ਨਹੀਂ, ਉਹ ਆਪਣੇ ਘਰੇ ਸੁੱਤਾ ਪਿਆ ਹੋਇਆ ਹੈ। ਹਾਲਾਂਕਿ ਇਹ ਪਰਿਵਾਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ। ਉਸ ਤੋਂ ਬਾਅਦ ਜਦੋਂ ਇਹ ਸਾਰਾ ਮਾਮਲਾ ਪੁਲਿਸ ਦੇ ਕੋਲੇ ਗਿਆ ਤਾਂ ਪੁਲਿਸ ਨੇ ਮ੍ਰਿਤਕ ਬੱਚੇ ਦੇ ਚਾਚੇ ਦੇ ਆਧਾਰ ਤੇ ਮਾਮਲਾ ਦਰਜ ਕੀਤਾ।
ਕੀ ਲੱਗਦਾ ਤੁਸੀਂ ਬੱਚੇ ਦੇ?
ਚਾਚਾ ਜੀ ਮੈਂ।
ਕੀ ਨਾਮ ਸੀ ਬੱਚੇ ਦਾ?
ਅਗਮਜੋਤ ਸਿੰਘ ਹੈ ਜੀ।
ਕਿੰਨੀ ਉਮਰ ਸੀ ਉਹਦੀ?
8 ਸਾਲ ਦੀ ਸੀ। ਦਿੱਲੀ ਜਾ ਕੇ ਮੈਂ ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ। ਮੈਂ ਘਰੇ ਫੋਨ ਕਰਿਆ ਵੀ ਕਹਿੰਦੇ ਵੀ ਮੈਂ ਕਿਹਾ ਵੀ ਜੈਸਮੀਨ, ਉਹਦਾ ਨਾਂ ਸਾਡੇ ਜੈਸਮੀਨ ਰੱਖਿਆ ਹੋਇਆ ਮੇਰੇ ਭਰਜਾਈ ਦਾ, ਤੇ ਉਹ ਮੈਂ ਕਿਹਾ ਜੈਸਮੀਨ ਜੋਤ ਕਿੱਥੇ ਹੈਗਾ? ਕਹਿੰਦੀ ਵੀ ਮੈਂ ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ। ਮੈਂ ਕਿਹਾ ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ ਕਹਿੰਦੀ। ਤੇ ਉਦੋਂ ਬਾਅਦ ਮੈਂ ਫੇਰ ਕਾਲ ਕੱਟਤੀ। ਮੈਂ ਛੋਟੀ ਭੈਣ ਨੂੰ ਲਾਇਆ ਜਿਹੜੀ ਹੁਣ ਇੱਥੇ ਆਈ ਹੋਈ ਹੈ, ਤੇ ਮੈਂ ਕਿਹਾ ਵੀ ਉਹਨੇ ਮੈਨੂੰ ਫੇਰ ਫੋਨ ਕਰਿਆ, ਬਾਈ ਕਹਿੰਦੀ ਆਪਣਾ ਜੋਤ ਹੈ। ਮੈਂ ਫੇਰ ਫੋਨ ਲਾਇਆ, ਮਨ ਨਹੀਂ ਟਿਕਿਆ ਵੀ ਮੈਂ ਕਿਹਾ ਵੀ ਸੱਚੀ ਗੱਲ ਦੱਸ ਦੇ ਤੂੰ ਵੀ ਆਪਣਾ ਜੋਤ ਹੈ ਤੂੰ। ਮੈਂ ਕਿਹਾ ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ ਕਹਿੰਦੀ। ਤੇ ਕਹਿੰਦੀ ਵੀ ਉਦੋਂ ਬਾਅਦ ਕਹਿੰਦੀ ਵੀ ਹਾਂ, ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ ਘਰੇ ਆਪਦੀ, ਮੇਰੀ ਮੰਮੀ ਅੱਡ, ਅਸੀਂ ਅੱਡ ਰਹਿੰਦੇ ਆ, ਖੇਤ ਰਹਿੰਦੇ ਆ, ਉਰਲੇ ਘਰੇ ਭੇਜਿਆ। ਮੈਂ ਕਿਹਾ ਮੰਮੀ ਪਤਾ ਲੈ ਕੇ ਜਾ ਕੇ ਜਵਾਕ ਦਾ ਵੀ ਆਪਣਾ ਜਵਾਕ ਹੈਗਾ। ਤੇ ਜਦੋਂ ਮੰਮੀ ਇਹਨਾਂ ਦੇ ਘਰੇ ਆਈ ਤੇ ਮੰਮੀ ਨੂੰ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ, ਕਹਿੰਦੀ ਉਹੀ ਤੂੰ ਇਹਦਾ ਮੁੰਡਾ ਕੋਈ ਹੋਰ ਹੈਗਾ।
ਅੱਛਾ।
ਇਹ ਗੱਲ ਹੋਈ ਹੈ ਜੀ।
ਕੀ ਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਹੈ?
ਇਹਦੇ ਪਿਓ ਦਾ ਨਾਂ ਹਰਦੀਪ ਸਿੰਘ ਹੈ ਜੀ, ਤੇ ਇਹਦੀ ਸਾਡੇ ਘਰੇ ਤਾਂ ਇਹਦਾ ਨਾਂ ਜੈਸਮੀਨ ਹੈ ਜੀ, ਉਹ ਉਹਦਾ ਨਾਂ ਪਤਾ ਨਹੀਂ ਵੀ ਸਾਨੂੰ ਕੀ ਹੈਗਾ, ਉਹ ਵੀਰਪਾਲ ਕਹਿੰਦੇ ਆ ਜੀ।
ਕਿਹੜਾ ਪਿੰਡ ਹੈ?
ਸਾਡਾ ਪਿੰਡ ਤਲਵੰਡੀ ਸਾਬੋ ਹੈ ਜੀ।
ਅੱਛਾ।
ਤੇ ਇਹਨਾਂ ਦਾ ਪਿੰਡ ਹਲੇ ਸਾਨੂੰ ਕੁਝ ਨਹੀਂ ਪਤਾ ਜੀ।
ਅੱਛਾ, ਇਹ ਕਿੱਥੇ ਰਹਿੰਦੇ ਨੇ, ਕੋਈ ਨਹੀਂ ਪਤਾ?
ਨਾ ਜੀ, ਇਹਨਾਂ ਦੀ ਲਵ ਮੈਰਿਜ ਹੋਈ ਸੀਗੀ। ਤੇ ਵੀ ਸਾਡਾ ਉਹਨੂੰ ਕੋਈ ਪਤਾ ਨਹੀਂ ਵੀ ਮਾਂ ਪਿਓ।
ਕੀ ਲੱਗਦਾ, ਕਾਰਨ ਕੀ ਲੱਗਦਾ ਤੁਹਾਨੂੰ ਬੱਚੇ ਨੂੰ ਮਾਰਨ ਦਾ?
ਸਾਨੂੰ ਕਾਰਨ ਜੀ ਇਹਨੂੰ ਪਏ ਸੀ, ਇਹਨੂੰ ਪਤਾ ਜੀ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ।
ਹੁਣ ਹੈ ਕਿੱਥੇ ਇਸ ਟਾਈਮ?
ਇਸ ਟਾਈਮ ਉਹ ਡੈੱਡ ਬੋਡੀ ਦਾ ਹਸਪਤਾਲ 'ਚ ਪਈ ਹੈ ਜੀ, ਤੇ ਉਹ ਇਹਨਾਂ ਦੀ ਕਸਟਡੀ 'ਚ ਆ ਗਈ। ਉਹ ਰਾਤ ਮੈਂ ਬੁਲਾਈ ਸੀਗੀ ਨਾਲ ਵੀ, ਮੈਂ ਕਿਹਾ ਤੂੰ ਆ ਇੱਥੇ ਆ ਕੇ ਗੱਲ ਕਰ ਮੇਰੇ ਨਾਲ।
ਅੱਛਾ, ਆ ਗਈ ਉਹ?
ਹਾਂ, ਉਹ ਹੁਣ ਇਹਨਾਂ ਇੱਥੇ ਲੈ ਕੇ ਆਂਦੀ ਸੀ ਜੀ।
ਓਕੇ।
ਹਾਂ, ਕਿਹੜਾ ਸਾਡੇ ਕੋਲੇ ਆ, ਉੱਥੇ ਬੁਲਾਈ ਆ ਉਹਨੂੰ, ਪੁੱਛ ਗਿੱਛ ਕਰੀ ਜਾਂਦੇ ਆ ਜੀ ਹਲੇ। ਬਾਕੀ ਗੱਲ ਉਹ ਮੈਂ ਹੀ ਪਾਲਿਆ ਹੱਥ, ਮੇਰੇ ਹੱਥ ਦਾ ਪਲਿਆ ਜੀ ਉਹ।
ਤੁਸੀਂ ਬੱਚੇ ਨੂੰ ਮਿਲਦੇ ਰਹਿੰਦੇ ਸੀ?
ਕਿਉਂ ਸਾਥੋਂ ਹੋ ਗਈ ਆ 4 ਕੁ ਦਿਨ ਪਹਿਲਾਂ ਕੱਟ ਹੋਇਆ ਜੀ।
ਕਿੰਨੇ ਚਿਰ ਪਹਿਲਾਂ ਅੱਡ ਹੋਏ ਤੁਹਾਡੇ ਤੋਂ?
ਮੇਰੀ ਦੁਕਾਨ ਤੇ ਖੜ ਕੇ ਆਇਆ ਹੈਗਾ, ਕੜਾ ਪਾਇਆ ਸਰਬਲੋ ਦਾ ਇੱਕ ਹੱਥ 'ਚ, ਇੱਕ 'ਚ ਚਾਂਦੀ ਰੰਗਾ ਕੜਾ ਪਾਇਆ, ਖੰਡੇ ਛਪੇ ਹੋਏ ਆ ਉਹਦੇ ਉੱਤੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤੋਂ ਇਨਸਾਫ ਚਾਹੀਦਾ ਸਾਨੂੰ, ਸਾਡਾ ਬੱਚਾ ਬੇਦਰਕ ਮੌਤ ਮਾਰਿਆ ਗਿਆ ਜੀ। ਸਾਨੂੰ ਇਹੀ ਚੀਜ਼ ਆ ਵੀ ਇਹ ਇਕੱਲੀ ਨਹੀਂ ਕਿ ਕਈ ਜਾਣੇ ਆ, ਵੀ ਮੈਨੂੰ ਸ਼ੱਕ ਪੈ ਰਿਹਾ ਵੀ ਇਹ ਇਕੱਲੀ ਦਾ ਕੰਮ ਤਾਂ ਨਹੀਂ ਹੋ ਸਕਦਾ, ਕਿਉਂਕਿ ਐਡੀ ਵੱਡੀ ਡੈੱਡ ਬੋਡੀ ਚੱਕ ਕੇ ਲਿਆਉਣੀ ਵੀ ਬਹੁਤ ਵੱਡੀ ਗੱਲ ਹੈ, ਇੱਥੇ ਇੰਨੀ ਭੀੜ ਦੇ ਵਿੱਚ ਰੱਖਣੀ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰਤਾ ਇਹ ਕੰਮ।
ਸਾਡੇ ਨਾਲ ਜਦੋਂ ਮਾਨਸਾ ਦੇ SHO Karamjit Singh ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਬੱਚੇ ਦੀ ਮਾਂ ਹੀ ਇਸ ਦੀ ਕਾਤਲ ਹੈ। ਉਹਨਾਂ ਨੇ ਦੱਸਿਆ ਕਿ ਇਸ ਬੱਚੇ ਦੀ ਮਾਂ ਬਾਹਰ ਜਾਣਾ ਚਾਹੁੰਦੀ ਸੀ, ਦੁਬਈ ਜਾਣਾ ਚਾਹੁੰਦੀ ਸੀ, ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦੀ ਸੀ। ਜੋ ਇਸ ਬੱਚੇ ਦਾ ਪਿਤਾ ਹੈ, ਉਹ 2-3 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਇਸ ਦੀ ਮਾਂ ਹੁਣ ਬਾਹਰ ਜਾ ਕੇ ਆਪਣੀ ਇੱਕ ਨਵੀਂ ਜ਼ਿੰਦਗੀ ਵਸਾਉਣਾ ਚਾਹੁੰਦੀ ਸੀ। ਇਸੇ ਕਰਕੇ ਉਸਨੇ ਇਸ ਦਾ ਬੱਚੇ ਦਾ ਕਤਲ ਕਰ ਦਿੱਤਾ।
ਕੀ ਕੁਝ ਕਾਰਨ ਰਹੇ ਨੇ ਸਰ ਇਸ ਦੇ ਪਿੱਛੇ?
ਹਾਂਜੀ। ਕਾਰਨ ਤਾਂ ਜੀ ਦੇਖੋ, ਹਜੇ ਤੱਕ ਨਾ ਉਹ ਲੇਡੀਜ਼ ਇਕੱਲਾ ਰਹਿਣਾ ਚਾਹੁੰਦੀ ਸੀ।
ਜੀ।
ਹਾਂ, ਕੋਈ ਹੋਰ ਨਵੀਂ ਆਪਦੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਸੀ, ਦੁਬਈ ਜਾਣਾ ਚਾਹੁੰਦੀ ਸੀ, ਕਿਉਂਕਿ ਉਹਦੇ ਹੁਣ ਵਾਲਾ ਘਰ ਵਾਲਾ ਜਿਹੜਾ 2-3 ਸਾਲ ਤੋਂ ਜੇਲ੍ਹ 'ਚ ਹੈ।
ਜੀ ਜੀ।
ਹਾਂਜੀ।
ਤੇ ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ? ਹੁਣ ਕੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ?
FIR ਦਰਜ ਕੀਤੀ ਹੈ ਜੀ, ਅਜੇ ਗ੍ਰਿਫਤਾਰੀ ਬਾਕੀ ਹੈ।
ਜੀ, ਤੇ ਗ੍ਰਿਫਤਾਰੀ ਕੀਤੀ ਜਾਏਗੀ?
ਹਾਂਜੀ, ਬਿਲਕੁਲ।